ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਸਾਰੀ ਪਾਰਟੀਆਂ ਵੱਲੋਂ ਕੀਤੀ ਜਾ ਰਹੀਆਂ ਹਨ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਅੱਜ ਹਾਈ ਲੈਵਲ ਮੀਟਿੰਗ ਕੀਤੀ ਗਈ, ਜਿੱਥੇ ਮੰਤਰੀ ਵੀ ਮੌਜੂਦ ਸੀ ਤੇ ਲੋਕ ਸਭਾ ਉਮੀਦਵਾਰ ਜਿਹੜੇ ਹਨ ਉਹ ਵੀ ਮੌਜੂਦ ਸੀ। ਕੀ ਕੁਝ ਉਸ ਮੀਟਿੰਗ ਦੇ ਵਿੱਚ ਰਿਹਾ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਹਰਪਾਲ ਸਿੰਘ ਚੀਮਾ ਮੌਜੂਦ ਹਨ। ਚੀਮਾ ਸਾਹਿਬ, ਤੁਸੀਂ ਮੀਟਿੰਗ 'ਚ ਸ਼ਾਮਲ ਸੀ, ਕੀ ਕੁਝ ਚਰਚਾ ਹੋਈ?
ਦੇਖੋ, ਅੱਜ ਲੋਕ ਸਭਾ ਹਲਕਾ ਸੰਗਰੂਰ ਨੂੰ ਲੈ ਕੇ ਸਾਡੇ ਸਾਰੇ ਐਮਐਲਏ ਸਾਹਿਬਾਨ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਮੀਟਿੰਗ ਸੱਦੇ ਸੀਗੇ ਔਰ ਸਾਰਿਆਂ ਨੇ ਆਪਣੇ ਆਪਣੇ ਹਲਕੇ ਬਾਰੇ ਜੋ ਕੰਮ ਹੋਏ ਨੇ ਉਹ ਵੀ ਡਿਸਕਸ ਕੀਤੇ, ਜੋ ਕੰਮ ਹੋਣ ਵਾਲੇ ਨੇ ਉਹ ਵੀ ਡਿਸਕਸ ਕੀਤੇ ਔਰ ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ ਆ। ਔਰ ਸਾਨੂੰ ਪੂਰਨ ਉਮੀਦ ਹੈ ਕਿ ਹਲਕਾ ਲੋਕ ਸਭਾ ਸੰਗਰੂਰ ਤੋਂ ਸਾਡੇ ਗੁਰਮੀਤ ਸਿੰਘ ਮੀਤ ਹੇਅਰ ਜੀ ਪੰਜਾਬ 'ਚ ਨੰਬਰ 1 ਦੇ ਉੱਤੇ ਲੀਡ ਲੈ ਕੇ ਜਿੱਤਣਗੇ। 13 ਦੇ 13 ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ।
ਸੰਗਰੂਰ ਦੀ ਗੱਲ ਕਰੀਏ, ਉੱਥੋਂ ਮੁੱਖ ਮੰਤਰੀ ਵੀ ਆਉਂਦੇ ਨੇ, ਮੀਤ ਹੇਅਰ ਤੁਸੀਂ ਮੰਤਰੀ ਉਤਾਰੇ, ਚਾਰ ਮੰਤਰੀ ਉੱਥੇ ਤੋਂ ਵਿਧਾਨ ਸਭਾ ਦੇ ਵਿੱਚ ਪਹੁੰਚੇ ਨੇ। ਕੀ ਲੱਗਦਾ ਕਿ ਜਿਸ ਤਰੀਕੇ ਨਾਲ ਇੱਕ ਆਪਾਂ ਚੋਣ ਉੱਥੋਂ ਹਾਰੇ ਵੀ ਹਾਂ, ਉਸ ਨੂੰ ਲੈ ਕੇ ਪ੍ਰੈਸ਼ਰ ਹੈ ਪਾਰਟੀ ਦੇ ਉੱਪਰ, ਇਹ ਕੀ ਚਰਚਾ ਚੱਲਦੀ ਹੈ?
ਦੇਖੋ, ਕੋਈ ਪ੍ਰੈਸ਼ਰ ਨਹੀਂ ਹੈਗਾ। 9 ਹਲਕੇ ਨੇਗੇ ਵਿਧਾਨ ਸਭਾ ਦੇ ਸੰਗਰੂਰ ਪਾਰਲੀਮੈਂਟ 'ਚ, 9 ਦੇ 9 ਹਲਕਿਆਂ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਹੋਏ ਨੇਗੇ ਔਰ ਬਹੁਤ ਭਾਰੀ ਬਹੁਮਤ ਦੇ ਨਾਲ ਜਿੱਤੇ ਹੋਏ ਨੇ, ਬਹੁਤ ਵੱਡੀ ਲੀਡ ਦੇ ਜਿੱਤੇ ਹੋਏ ਨੇਗੇ। ਸੋ ਮੈਂ ਸਮਝਦਾ ਬਾਈ ਇਲੈਕਸ਼ਨ 'ਚ ਬਹੁਤ ਘੱਟ ਪੋਲ ਸੀ, ਜਿਹੜੀ VOTING ਬਹੁਤ ਘੱਟ ਪੋਲ ਹੋਈ ਸੀਗੀ ਔਰ 3 ਮਹੀਨੇ ਦਾ ਸਮਾਂ ਸੀਗਾ, ਉਦੋਂ ਲੋਕਾਂ ਦੀ ਅਪੇਕਸ਼ਾ, ਲੋਕਾਂ ਦੀ ਐਕਸਪੈਕਟੇਸ਼ਨ ਜਿਹੜੀ ਸੀ ਬੜੀ ਹਾਈ ਸੀਗੀ। ਸੋ ਉਸ ਤੋਂ ਬਾਅਦ ਤਾਂ ਸਾਡੇ ਕੋਲ ਇੱਕ ਲੰਬਾ ਸਮਾਂ ਸੀ, 2 ਸਾਲਾਂ 'ਚ ਬਹੁਤ ਵੱਡੇ ਵੱਡੇ ਕੰਮ ਜਿਹੜੇ ਨੇ ਪੰਜਾਬ 'ਚ ਕੀਤੇ ਨੇਗੇ। ਪਹਿਲੀ ਸਰਕਾਰ ਆ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਲਈ ਖਰੀਦਿਆ। ਇਤਿਹਾਸ ਦੇ ਤੌਰ 'ਤੇ ਜਿੰਨੀਆਂ ਸਰਕਾਰਾਂ ਹੁਣ ਤੱਕ ਰਹੀਆਂ ਨੇਗੀਆਂ, ਕੋਈ ਇੱਕ ਸਰਕਾਰ ਦੱਸ ਦੇ ਕਿ ਅਸੀਂ ਪ੍ਰਾਈਵੇਟ ਕੋਈ ਥਰਮਲ ਪਲਾਂਟ ਜਾਂ ਪ੍ਰਾਈਵੇਟ ਕੋਈ ਪ੍ਰਾਪਰਟੀ ਸਰਕਾਰ ਦੇ ਨਾਂ ਕੀਤੀ ਹੋਵੇ। ਪਹਿਲੀ ਸਰਕਾਰ ਆ ਕਿ ਅਸੀਂ ਪ੍ਰਾਈਵੇਟ ਪਲਾਂਟ ਨੂੰ ਖਰੀਦ ਕੇ ਸਰਕਾਰ ਦੇ ਨਾਂ ਕੀਤਾ। ਦੇਖਿਆ ਤੁਸੀਂ ਪਿਛਲੀ ਵਿਧਾਨ ਸਭਾ ਨੂੰ ਕਵਰ ਕੀਤਾ ਹੋਊਗਾ, ਕਿਸ ਤਰ੍ਹਾਂ ਕਾਂਗਰਸੀ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਜਿਹੜੇ ਐਗਰੀਮੈਂਟ ਤੇ ਤੋੜਾਂਗੇ, ਇੱਕ ਵੀ ਐਗਰੀਮੈਂਟ ਨਹੀਂ ਤੋੜ ਸਕੇ। ਅਸੀਂ ਥਰਮਲ ਪਲਾਂਟ ਹੀ ਖਰੀਦ ਕੇ ਸਰਕਾਰ ਦੇ ਨਾਂ ਕਰਾਤਾ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਪਹਿਲੀ ਸਰਕਾਰ ਆ ਜਿਹਨੇ 3 ਮਹੀਨਿਆਂ 'ਚ, ਜੋ 3 ਮਹੀਨੇ ਪੂਰੇ ਹੋਏ ਸੀਗੇ, ਚੌਥਾ ਮਹੀਨਾ ਲੱਗਿਆ ਸੀਗਾ, 300 ਯੂਨਿਟ ਮੁਫਤ ਬਿਜਲੀ ਦੇਣ ਦਾ ਜਿਹੜਾ ਵਾਅਦਾ ਸੀਗਾ ਉਹ ਅਸੀਂ ਪੂਰਾ ਕੀਤਾ ਸੀ। ਅੱਜ 90% ਲੋਕਾਂ ਦੇ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈਗਾ ਪੰਜਾਬ 'ਚ। ਪਹਿਲੀ ਸਰਕਾਰ ਆ ਜਿਹਨੇ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਆ ਪਹਿਲੇ ਸਾਲ 'ਚ ਕੀਤੀ ਸੀਗੀ। ਅੱਜ ਪੰਜਾਬ 'ਚ ਸਕੂਲ ਆਫ ਐਮੀਨੈਂਸ ਦਿਖਾਈ ਦੇਣ ਲੱਗੇ ਨੇ, ਜਿੱਥੇ ਅੱਜ ਦਾਖਲਾ ਲੈਣ ਲਈ ਲੋਕ ਸਿਫਾਰਸ਼ਾਂ ਲਵਾਉਣ ਆਉਂਦੇ ਨੇਗੇ। ਜਿਸ ਤਰ੍ਹਾਂ ਪ੍ਰਾਈਵੇਟ ਜਾਂਦੇ ਹੁੰਦੇ ਸੀਗੇ, ਅੱਜ ਸਾਡੇ ਸਕੂਲ ਆਫ ਐਮੀਨੈਂਸ 'ਚ ਦਾਖਲਾ ਲੈਣ ਲਈ ਲੋਕ ਸਿਫਾਰਸ਼ਾਂ ਦੀ ਗੱਲ ਕਰਦੇ, ਪਰ ਲੇਕਿਨ ਸਾਰੇ ਦਾਖਲੇ, ਸਾਰੀਆਂ ਐਡਮਿਸ਼ਨ ਔਨ ਮੈਰਿਟ ਦੇ ਆਧਾਰ 'ਤੇ ਹੋ ਰਹੀਆਂ ਨੇ। ਪਹਿਲੀ ਸਰਕਾਰ ਆ ਕਿ ਸਾਡੀ ਸਰਕਾਰ ਨੇ ਮੁਹੱਲਾ ਕਲੀਨਿਕ ਪੰਜਾਬ 'ਚ ਖੋਲ੍ਹੇ, ਅੱਜ ਲੱਖਾਂ ਹੀ ਕਰੋੜਾਂ ਹੀ ਲੋਕਾਂ ਦਾ ਇਲਾਜ ਜਿਹੜਾ ਉੱਥੇ ਮੁਫਤ ਹੋ ਰਿਹਾ ਹੈਗਾ।
ਬਾਈਲਰੀ ਸਾਇੰਸ ਦਾ, ਲਿਵਰ ਐਂਡ ਬਾਈਲਰੀ ਸਾਇੰਸ ਦਾ ਮੋਹਾਲੀ 'ਚ ਇੱਕ ਹਸਪੀਟਲ ਖੁੱਲ੍ਹਿਆ ਔਰ ਜਿੱਥੇ ਅਗਲੇ 6 ਮਹੀਨਿਆਂ 'ਚ ਲਿਵਰ ਟਰਾਂਸਪਲਾਂਟੇਸ਼ਨ ਦਾ ਜਿਹੜਾ ਹੈਗਾ ਇਲਾਜ ਸ਼ੁਰੂ ਹੋ ਗਿਆ। ਲਿਵਰ ਦਾ ਇਲਾਜ ਤਾਂ ਸ਼ੁਰੂ ਹੋ ਗਿਆ, ਲਿਵਰ ਟਰਾਂਸਪਲਾਂਟੇਸ਼ਨ ਸ਼ੁਰੂ ਹੋ, ਜਦ ਕਿ ਜੇ ਲਿਵਰ ਟਰਾਂਸਪਲਾਂਟੇਸ਼ਨ ਕਰਾਉਣਾ ਹੋਵੇ ਪ੍ਰਾਈਵੇਟ ਹਸਪੀਟਲ 'ਚ ਤਾਂ 1 ਕਰੋੜ ਰੁਪਇਆ ਖਰਚਾ ਆਉਂਦਾ। ਉਹ ਸਾਡੀ ਸਰਕਾਰ ਦਾ ਬਹੁਤ ਵੱਡਾ ਇੱਕ, ਮੈਂ ਸਮਝਦਾ, ਮੀਲ ਪੱਥਰ ਸਾਬਤ ਹੋਇਆਗਾ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਸਿਹਤ ਸਹੂਲਤਾਂ ਦੇ ਰਹੇ ਹਾਂਗੇ।
ਠੀਕ ਇਹ
ਪਹਿਲੀ ਵਾਰ ਆ ਕਿ 14 ਤੋਂ ਉੱਪਰ ਟੋਲ ਪਲਾਜ਼ੇ ਜਿਹੜੇ ਉਹ ਮੁਫਤ ਕਰਵਾਏ ਗਏ, ਬੰਦ ਕਰਵਾਏ ਗਏ ਨੇ, ਲੋਕਾਂ ਨੂੰ ਫ੍ਰੀ ਟਰੈਵਲ ਹੋ ਰਿਹਾ। ਇਹ ਵੱਡੇ ਕੰਮ ਨੇ ਪੰਜਾਬ 'ਚ ਜਿਹੜੇ ਹੋਏ ਨੇ। ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ? ਅਕਾਲੀ ਦਲ ਕੀ ਕਰਦਾ ਸੀਗਾ? ਪੰਥ ਦੇ ਉੱਤੇ ਜਿੱਤ ਕੇ ਆਇਆ ਸੀਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਤੀ, ਲੋਕ ਇਨਸਾਫ ਮੰਗਣ ਲਈ ਬੈਠੇ, ਗੋਲੀਆਂ ਮਾਰਤੀਆਂ। 2 ਸਾਲ ਸਰਕਾਰ ਰਹੀ, ਇੱਕ ਵੀ ਬੰਦਾ ਨਹੀਂ ਫੜਿਆ। ਫਿਰ 5 ਸਾਲ ਕੈਪਟਨ ਸਾਹਿਬ ਦੀ ਸਰਕਾਰ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਗੁਟਕਾ ਸਾਹਿਬ ਮੱਥੇ ਨੂੰ ਲਾਇਆ ਸੀਗਾ। 5 ਸਾਲ 'ਚ ਕੋਈ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਕੀਤਾ। ਸਾਡੀ ਸਰਕਾਰ ਆਈ, ਦੋ ਚਲਾਨ ਪੇਸ਼ ਹੋ ਗਏ ਨਾ, ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਲੋਕ ਚਲੇ ਗਏ ਨਾ। ਸੋ ਅਸੀਂ ਕੰਮ ਕਰ ਰਹੇ ਹਾਂ, ਸੋ ਅਸੀਂ ਕੰਮ ਦੇ ਆਧਾਰ ਤੇ ਜਾਵਾਂਗੇ।
ਠੀਕ ਇਹ ਮੁੱਦੇ ਤੁਸੀਂ ਲੈ ਕੇ ਜਾਓਗੇ, ਪਰ ਕਿਤੇ ਨਾ ਕਿਤੇ ਪਾਰਟੀ ਵਾਸਤੇ ਜਿਹੜੇ ਸਟਾਰ ਕੈਂਪੇਨਰ ਹੁੰਦੇ ਨੇ, ਪ੍ਰਚਾਰਕ ਹੁੰਦੇ ਨੇ, ਕਿਉਂਕਿ ਅਸੀਂ ਦੇਖਿਆ ਅਰਵਿੰਦ ਕੇਜਰੀਵਾਲ ਜੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕੋਈ ਵੀ ਵੱਡਾ ਪ੍ਰੋਗਰਾਮ ਹੁੰਦਾ ਸੀ ਉੱਥੇ ਪਹੁੰਚਦੇ ਸੀ, ਲੋਕ ਉਹਨਾਂ ਨੂੰ ਸੁਣਦੇ ਸੀ। ਡਿਸਕਸ ਹੋਇਆ ਕਿ ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਹੈ ਕੁਝ?
ਦੇਖੋ, ਅਰਵਿੰਦ ਕੇਜਰੀਵਾਲ ਜੀ ਨੂੰ ਭਾਰਤੀ ਜਨਤਾ ਪਾਰਟੀ ਦੇ ਝੂਠੇ ਫਰਜ਼ੀ ਕੇਸ 'ਚ ਅੰਦਰ ਬੰਦ ਕੀਤਾ ਗਿਆ, ਪਰ ਲੇਕਿਨ ਉਹਨਾਂ ਦੀ ਸੋਚ ਨੂੰ ਬੰਦ ਨਹੀਂ ਕਰ ਸਕਦੇ। ਜੋ ਉਹਨਾਂ ਦੀ ਸੋਚ ਆ, ਜੋ ਉਹਨਾਂ ਦੀ ਵਿਚਾਰਧਾਰਾ, ਅੱਜ ਉਹ ਲੱਖਾਂ ਲੋਕਾਂ 'ਚ ਵਹਿ ਰਹੀ ਆ ਵਿਚਾਰਧਾਰਾ। ਅੱਜ ਲੱਖਾਂ ਹੀ ਫਾਲੋਅਰ, ਲੱਖਾਂ ਹੀ ਅਰਵਿੰਦ ਕੇਜਰੀਵਾਲ ਦੇਸ਼ 'ਚ ਪੈਦਾ ਹੋਏ ਨੇਗੇ, ਕਿਉਂਕਿ ਦੇਸ਼ ਦੇ ਲੋਕ ਚਾਹੁੰਦੇ ਨੇ ਕਿ ਸਾਨੂੰ ਅੱਛੀ ਸਿੱਖਿਆ ਮਿਲੇ, ਅੱਛੀ ਸਿਹਤ ਸਹੂਲਤਾਂ ਮਿਲਣ, ਪੰਜਾਬ 'ਚੋਂ, ਦੇਸ਼ 'ਚੋਂ ਕਰਪਸ਼ਨ ਦਾ ਖਾਤਮਾ ਹੋਵੇ। ਸੋ ਉਹ ਸੋਚ ਨੂੰ ਲੈ ਕੇ ਲੋਕ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ। ਜਿੱਥੇ ਕਿਤੇ ਨਾ ਕਿਤੇ ਸਰਵੇ 'ਚ ਪਹਿਲਾਂ ਅਸੀਂ ਘੱਟ ਆ ਰਹੇ ਸੀ ਨਾ ਮਾੜਾ ਮੋਟਾ ਦੇਸ਼ 'ਚ, ਹੋਰਨਾਂ ਸੂਬਿਆਂ 'ਚ ਜਿੱਥੇ ਇਲੈਕਸ਼ਨ ਲੜ ਰਹੇ ਹਾਂ, ਅੱਜ ਉਹਨਾਂ ਸਾਰਿਆਂ 'ਚ ਨੰਬਰ 1 ਤੇ ਆ ਰਹੇ ਹਾਂ। ਇਸੇ ਗੱਲ ਕਰਕੇ ਵੀ
ਸਰਵੇ ਕਰਵਾਇਆ, ਤੁਸੀਂ ਵੀ ਕਰਵਾਇਆ ਕੋਈ ਵਾਲਾ?
ਸਾਰੇ ਸਰਵੇ ਹੁੰਦੇ ਰਹਿੰਦੇ ਨੇਗੇ, ਲਗਾਤਾਰ ਹੁੰਦੇ ਰਹਿੰਦੇ ਨੇਗੇ। ਸੋ ਮੈਂ ਸਮਝਦਾ ਕਿ ਅੱਜ ਦੇਸ਼ 'ਚ ਭਾਰਤੀ ਜਨਤਾ ਪਾਰਟੀ ਹਾਰ ਰਹੀ ਆ ਔਰ ਇੰਡੀਆ ਅਲਾਇੰਸ ਜਿੱਤ ਰਿਹਾ ਔਰ ਪੰਜਾਬ 'ਚ ਆਮ ਆਦਮੀ ਪਾਰਟੀ ਜਿਹੜੇ 13 13 ਸੀਟਾਂ ਜਿੱਤ ਰਹੀ ਹੈ।
ਮੇਰਾ ਆਖਰੀ ਸਵਾਲ ਹੈ, ਕੋਈ ਇਸ ਬਾਰੇ ਵੀ ਡਿਸਕਸ਼ਨ ਹੋਈ? ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਜਲਦੀ ਆਪਾਂ ਸਾਰੇ ਉਮੀਦਵਾਰ ਐਲਾਨ ਦਿਆਂਗੇ, ਠੀਕ ਹੈ, ਬਾਅਦ 'ਚੋਂ ਹਾਲਾਤ ਬਦਲ ਗਏ, ਕੇਜਰੀਵਾਲ ਸਾਹਿਬ ਅਜੇ ਜੇਲ੍ਹ ਦੇ ਵਿੱਚ ਨੇ। ਦੋ ਸੀਟਾਂ ਤੁਸੀਂ ਕੱਲ੍ਹ ਅਨਾਉਂਸ ਕੀਤੀਆਂ ਨੇ, ਬਾਕੀ ਕਦੋਂ ਤੱਕ ਆਉਣਗੇ, ਕੋਈ ਡਿਸਕਸ਼ਨ ਹੋਈ?
ਦੇਖੋ, ਹੁਣ ਤੱਕ ਲਗਭਗ 9 ਕੈਂਡੀਡੇਟ ਜਿਹੜੇ ਨੇਗੇ ਉਹ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਉਤਾਰੇ ਨੇਗੇ। ਸਿਰਫ 4 ਕੈਂਡੀਡੇਟ ਬਾਕੀ ਨੇਗੇ, ਉਹ ਸਾਰੇ ਬੜੀ ਜਲਦੀ ਜਿਹੜਾ ਅਸੀਂ ਮੈਦਾਨ 'ਚ ਉਤਾਰਾਂਗੇ। ਆਮ ਆਦਮੀ ਪਾਰਟੀ ਨੇ ਲੀਡ ਲਈ ਹੈ ਨਾ ਪੰਜਾਬ 'ਚ, ਦੂਜੀਆਂ ਪਾਰਟੀਆਂ ਤਾਂ ਅਜੇ ਬੀਜੇਪੀ ਨੇ ਐਲਾਨੇ ਨੇ, ਹੋਰ ਤਾਂ ਕਿਸੇ ਪਾਰਟੀ ਦੇ ਉਮੀਦਵਾਰ ਨਹੀਂ ਲੱਭ ਰਹੇ ਉਹਨਾਂ ਨੂੰ ਤਾਂ, ਨਾ ਕਾਂਗਰਸ ਨੂੰ ਲੱਭ ਰਹੇ ਨਾ ਅਕਾਲੀ ਦਲ ਨੂੰ ਲੱਭ ਰਹੇ ਨੇ। ਅਕਾਲੀ ਦਲ ਭੱਜਿਆ ਫਿਰਦਾ ਲੋਕਾਂ ਦੇ ਪਿੱਛੇ ਕਿ ਸਾਡੀ ਟਿਕਟ ਲੈ ਲਓ, ਉਹਨਾਂ ਦੇ ਕੋਈ ਟਿਕਟ ਲੈਣ ਨੂੰ ਤਿਆਰ ਨਹੀਂ। ਅਕਾਲੀ ਦਲ ਦੀ, ਕਾਂਗਰਸ ਪਾਰਟੀ ਦੀ ਕੋਈ ਟਿਕਟ ਲੈਣ ਨੂੰ ਤਿਆਰ ਨਹੀਂ ਹੈਗਾ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੜੇ ਜੇਤੂ ਲੈਅ ਦੇ ਵਿੱਚ, ਬੜੇ ਸ਼ਾਨਦਾਰ ਲੈਅ ਦੇ ਵਿੱਚ, ਬੜੇ ਪੋਜ਼ਿਟਿਵ ਮਾਹੌਲ ਦੇ ਵਿੱਚ ਇਲੈਕਸ਼ਨ ਲੜ ਰਹੀ ਹੈ।
ਕੈਮਰਾਮੈਨ ਸੁਰਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.